ਦੱਸ ਦੋਸਤੋ, ਕੱਲ੍ਹ ਇੱਕ ਵੀਡੀਓ ਪਾਈ ਸੀ ਜਿਹਦੇ 'ਚ ਗੱਲ ਕੀਤੀ ਗਈ ਸੀ ਕਿ ਮਿੱਟੀ ਦਾ ਸਹੀ ਸੈਂਪਲ ਲੈਣਾ ਕਿਵੇਂ ਹੈ ਤੇ ਉਹਦੀ ਜ਼ਰੂਰਤ ਕੀ ਹੈ। ਤੇ ਉਸ ਤੋਂ ਬਾਅਦ 'ਚ ਤੁਹਾਡੇ ਸਵਾਲ ਇਹ ਆਏ ਸੀਗੇ ਕਿ ਮਿੱਟੀ ਦਾ ਸੈਂਪਲ ਤਾਂ ਅਸੀਂ ਲੈ ਲਾਂਗੇ, ਲੇਕਿਨ ਚੈੱਕ ਕਿੱਥੋਂ ਕਰਾਉਣਾ ਹੈ। ਤਾਂ ਇਸ ਵੀਡੀਓ ਦੇ ਵਿੱਚ ਇਸ ਸੰਬੰਧੀ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਮਿੱਟੀ ਦਾ ਸੈਂਪਲ ਜਿਹੜਾ ਲੈ ਲਿਆ, ਕਿੱਥੋਂ ਚੈੱਕ ਕਰਾ ਸਕਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਣੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਵਿੱਚ ਮਿੱਟੀ ਟੈਸਟ ਕਰਾਉਣ ਵਾਸਤੇ ਜਾਂ ਪਾਣੀ ਟੈਸਟ ਕਰਾਉਣ ਵਾਸਤੇ ਪਹਿਲਾਂ ਤਾਂ ਦੇਖੋ ਪੰਜਾਬ 'ਚ ਪੰਜ ਸਿਟਰਸ ਸਟੇਟ ਨੇ, ਤਾਂ ਪੰਜੋਂ ਸਿਟਰਸ ਸਟੇਟ ਦੇ ਵਿੱਚ ਲੈਬੋਰਟਰੀ ਬਣੀ ਹੋਈ ਹੈ। ਛੋਟੇ ਤੱਤ ਅਤੇ ਵੱਡੇ ਤੱਤ ਉਹ ਆਪਣਾ ਦੱਸਦੇ ਹੈ। ਪੰਜਾਬ ਦੇ ਵਿੱਚ ਜਿੰਨੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਮਿੱਟੀ ਟੈਸਟਿੰਗ ਦੀ lab ਬਣੀ ਹੋਈ ਹੈ। ਉਹ ਮੈਂ ਅੱਗੇ ਨਾਮ ਲੈ ਕੇ ਦੱਸਦਾ ਕਿੱਥੇ ਕਿੱਥੇ ਬਣੀ ਹੋਈ ਹੈ। ਖੇਤੀਬਾੜੀ ਵਿਭਾਗ ਆਪਣੇ ਵੱਖ-ਵੱਖ ਸੈਂਟਰ ਤੇ ਮਿੱਟੀ ਤੇ ਪਾਣੀ ਟੈਸਟ ਕਰਨ ਦੀਆਂ ਜਿਹੜੀਆਂ lab ਹੈ ਉਹ ਚਲਾਉਂਦਾ ਜਾਂ lab ਬਣੀਆਂ ਹੋਈਆਂ, ਉਹਦੇ ਨਾਮ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਕਈ ਜਿਹੜਾ ਹੈਗਾ ਖੇਤੀਬਾੜੀ ਵਿਭਾਗ ਦੀਆਂ ਜੋ lab ਹੈ ਨਵੀਆਂ ਬਣੀਆਂ ਇਸ ਸਮੇਂ, ਬਹੁਤ ਮਾਡਰਨ ਨੇ, ਤਾਂ ਉਹਦੀ ਵੀ ਗੱਲ ਕਰਦੇ ਹਾਂ। ਤਾਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਆਪਾਂ ਯੂਨੀਵਰਸਿਟੀ ਤੋਂ ਕਰ ਲਈਏ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਭੂਮੀ ਵਿਭਾਗ ਦੇ ਵਿੱਚ ਪ੍ਰਯੋਗਸ਼ਾਲਾ ਹੈ ਜਾਂ soil testing, ਮਿੱਟੀ ਟੈਸਟ ਹੁੰਦੀ ਹੈ ਉੱਥੇ, ਪਾਣੀ ਟੈਸਟ ਹੁੰਦਾ, ਤੁਸੀਂ ਉੱਥੋਂ ਕਰਵਾ ਸਕਦੇ ਹੋ। ਇਹਦੇ ਤੋਂ ਬਿਨਾਂ mittiparkh ਪ੍ਰਯੋਗਸ਼ਾਲਾ ਜਿਹੜੀ ਹੈਗੀ ਹੈ ਖੇਤਰੀ ਖੋਜ ਕੇਂਦਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਗੁਰਦਾਸਪੁਰ ਤੇ ਬਠਿੰਡਾ ਬਣਿਆ ਹੋਇਆ, ਤਾਂ ਤੁਸੀਂ ਉੱਥੇ ਵੀ ਟੈਸਟ ਕਰਵਾ ਸਕਦੇ ਹੋ। ਇਹਦੇ ਨਾਲ ਨਾਲ mittiparkh ਪ੍ਰਯੋਗਸ਼ਾਲਾ ਕ੍ਰਿਸ਼ੀ ਵਿਗਿਆਨ ਕੇਂਦਰ ਸ਼੍ਰੀ ਅੰਮ੍ਰਿਤਸਰ ਸਾਹਿਬ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਗੁਰਦਾਸਪੁਰ, ਬਾਹੋਵਾਲ ਹੁਸ਼ਿਆਰਪੁਰ, ਲੰਗੜੋਆ ਸ਼ਹੀਦ ਭਗਤ ਸਿੰਘ ਨਗਰ, ਪਟਿਆਲਾ, ਰੋਪੜ, ਖੇੜੀ ਸੰਗਰੂਰ, ਨੂਰ ਮਹਿਲ ਜਲੰਧਰ, ਸਮਰਾਲਾ ਲੁਧਿਆਣਾ, ਕਪੂਰਥਲਾ, ਗੋਨਿਆਣਾ ਸ਼੍ਰੀ ਮੁਕਤਸਰ ਸਾਹਿਬ, ਬੁੱਧ ਸਿੰਘ ਵਾਲਾ ਮੋਗਾ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਤੁਸੀਂ ਕਰਵਾ ਸਕਦੇ ਹੋ। ਮਾਰਕਫੈਡ ਤੇ ਪੰਜਾਬ ਖੇਤੀਬਾੜੀ ਵਿਭਾਗ ਦੀਆਂ ਵੀ ਪ੍ਰਯੋਗਸ਼ਾਲਾ ਹਨ। ਪੰਜਾਬ ਖੇਤੀਬਾੜੀ ਵਿਭਾਗ ਦੀਆਂ ਪ੍ਰਯੋਗਸ਼ਾਲਾ ਦੀ ਗੱਲ ਆਪਾਂ ਅੱਗੇ ਕਰਦੇ ਹਾਂ। ਇਹਦੇ ਤੋਂ ਬਿਨਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਖਾਲਸਾ ਕਾਲਜ ਹੈਗਾ, ਉਹਨਾਂ ਦੀ ਵੀ ਜਿਹੜੀ soil testing lab ਹੈ ਉਹ ਬਹੁਤ ਸੋਹਣੀ ਬਣੀ ਹੋਈ ਹੈ, ਬਹੁਤ ਵਧੀਆ ਮਸ਼ੀਨਰੀ ਉਹਨਾਂ ਕੋਲੇ, ਤੁਸੀਂ ਉੱਥੋਂ ਵੀ ਇਹ ਟੈਸਟ ਕਰਵਾ ਸਕਦੇ ਹੋ। ਜੇ ਮੈਂ ਗੱਲ ਕਰਾਂ ਤਾਂ ਜਿਹੜੇ ਸਿਟਰਸ ਸਟੇਟ ਨੇ, ਪੰਜਾਬ ਦੇ ਪੰਜ ਸਿਟਰਸ ਸਟੇਟ ਨੇ, ਅਬੋਹਰ, ਟਾਹਲੀ ਵਾਲਾ ਜੱਟਾਂ, ਇਹ ਫਾਜ਼ਿਲਕਾ ਜ਼ਿਲ੍ਹੇ 'ਚ ਹੈ। ਬਾਦਲ ਪਿੰਡ 'ਚ ਬਣਿਆ ਹੋਇਆ ਸ਼੍ਰੀ ਮੁਕਤਸਰ ਸਾਹਿਬ, ਤੇ ਇੱਕ ਹੁਸ਼ਿਆਰਪੁਰ ਹੈ ਤੇ ਇੱਕ ਬੁੰਗਾ ਹੈ। ਇਹ ਜਿਹੜੇ ਪੰਜ ਸਿਟਰਸ ਸਟੇਟ ਨੇ, ਇਹਨਾਂ ਦੇ ਵਿੱਚ ਜਿਹੜਾ ਹੈਗਾ ਮਤਲਬ ਕਿ ਵਰਲਡ ਕਲਾਸ ਦੀਆਂ ਜਿਹੜੀਆਂ soil testing lab ਬਣੀਆਂ ਹੋਈਆਂ, ਤਾਂ ਤੁਸੀਂ ਉੱਥੋਂ ਵੀ soil testing, ਮਿੱਟੀ ਅਤੇ ਪਾਣੀ ਟੈਸਟ ਕਰਵਾ ਸਕਦੇ ਹੋ। ਕਲੀਅਰ ਹੋ ਗਿਆ? ਹੁਣ ਆਪਾਂ ਗੱਲ ਕਰਦੇ ਹਾਂ ਖੇਤੀਬਾੜੀ ਵਿਭਾਗ ਦੀਆਂ ਜਿਹੜੀਆਂ lab ਹੈ ਉਹ ਕਿੱਥੇ ਕਿੱਥੇ ਨੇ। ਖੇਤੀਬਾੜੀ ਵਿਭਾਗ ਦੀਆਂ ਜਿਹੜੀਆਂ ਲੈਬੋਰਟਰੀ ਨੇ, ਕਈ ਜਗ੍ਹਾ ਤੇ ਇਹ ਕੇਵਲ ਪ੍ਰਮੁੱਖ ਤੱਤ ਚੈੱਕ ਕਰਦੇ ਹੈ, ਪਰੰਤੂ ਇਹ ਜੋ soil ਹੈਲਥ ਕਾਰਡ ਬਣ ਰਹੇ ਹੈ ਉਸੇ ਦੇ ਅਧੀਨ ਕਈ ਜਗ੍ਹਾ ਤੇ ਬਹੁਤ ਚੰਗੀਆਂ ਜਿਹੜੀਆਂ ਹੈਗੀਆਂ ਮਿੱਟੀ ਤੇ ਪਾਣੀ ਚੈੱਕ ਕਰਨ ਦੀਆਂ ਲੈਬੋਰਟਰੀ ਖੇਤੀਬਾੜੀ ਵਿਭਾਗ ਵਾਲੀਆਂ ਵੀ ਬਣ ਗਈਆਂ ਨੇ, ਜਿੱਥੇ ਸਾਰੇ ਹੀ ਛੋਟੇ ਤੱਤ ਬਿਲਕੁਲ ਜਿਹੜੀ ਨਵੀਂ ਮਸ਼ੀਨਰੀ, ਜਿਹੜੀ ਕਿ ਆਪਾਂ ਕਹਿੰਦੇ ਲੇਟੈਸਟ ਮਸ਼ੀਨਰੀ ਦੇ ਨਾਲ ਚੈੱਕ ਕੀਤਾ ਜਾਂਦਾ। ਜਿਵੇਂ ਤੁਹਾਡੇ ਫਰੀਦਕੋਟ ਬਣ ਗਈ ਹੈ, ਫਿਰੋਜ਼ਪੁਰ ਬਣਨ ਵਾਲੀ ਹੈ, ਤੇ ਪੰਜਾਬ 'ਚ ਕਈ ਜਗ੍ਹਾ ਤੇ ਇਹ ਲੈਬੋਰਟਰੀਆਂ ਬਣ ਗਈਆਂ ਹੋਣੀਆਂ। ਤਾਂ ਆਪਾਂ ਗੱਲ ਕਰ ਲਈਏ ਕਿ ਕਿਹੜੀ ਕਿਹੜੀ ਜਗ੍ਹਾ ਤੇ ਪੰਜਾਬ ਦੇ ਵਿੱਚ ਖੇਤੀਬਾੜੀ ਵਿਭਾਗ ਲੈਬੋਰਟਰੀਆਂ ਚੱਲ ਚਲਾ ਰਿਹਾ ਹੈ, ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਜਨਾਲਾ, ਅੰਮ੍ਰਿਤਸਰ, ਬਾਬਾ ਬਕਾਲਾ ਤੇ ਜੰਡਿਆਲਾ। ਬਰਨਾਲੇ ਦੇ ਵਿੱਚ ਬਰਨਾਲਾ ਹੈ, ਬਠਿੰਡੇ ਦੇ ਵਿੱਚ ਬਠਿੰਡਾ, ਰਾਮਪੁਰਾ ਤੇ ਤਲਵੰਡੀ ਸਾਬੂ। ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹਿੰਦ ਦੇ ਵਿੱਚ ਇਹਨਾਂ ਦੀ ਲੈਬੋਰਟਰੀ, ਫਰੀਦਕੋਟ ਦੇ ਵਿੱਚ ਫਰੀਦਕੋਟ ਦੇ ਵਿੱਚ ਹੀ ਹੈ। ਫਿਰੋਜ਼ਪੁਰ ਦੇ ਵਿੱਚ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ, ਗੁਰੂ ਹਰਸਹਾਇ, ਜਲਾਲਾਬਾਦ ਤੇ ਜੀਰਾ ਹੈ। ਗੁਰਦਾਸਪੁਰ ਵਾਲੇ ਬਟਾਲਾ, ਡੇਰਾ ਬਾਬਾ ਨਾਨਕ, ਧਾਰੀਵਾਲ, ਕਾਹਨੂੰਵਾਨ ਤੇ ਪਠਾਨਕੋਟ। ਹੁਸ਼ਿਆਰਪੁਰ ਦੇ ਵਿੱਚ ਗੜ੍ਹਸ਼ੰਕਰ, ਹੁਸ਼ਿਆਰਪੁਰ, ਮਾਲਪੁਰ, ਮੁਕੇਰੀਆਂ, ਟਾਂਡਾ। ਜਲੰਧਰ ਦੇ ਵਿੱਚ ਆਦਮਪੁਰ, ਭੋਗਪੁਰ, ਜਲੰਧਰ, ਨਕੋਦਰ, ਫਿਲੌਰ ਤੇ ਕਪੂਰਥਲਾ ਦੇ ਵਿੱਚ ਨਡਾਲਾ, ਫਗਵਾੜਾ, ਸੁਲਤਾਨਪੁਰ ਲੋਧੀ। ਲੁਧਿਆਣਾ ਦੇ ਵਿੱਚ ਜਗਰਾਉਂ, ਖੰਨਾ, ਮਾਛੀਵਾੜਾ, ਸਮਰਾਲਾ। ਮਾਨਸਾ ਦੇ ਵਿੱਚ ਬੁਢਲਾਡਾ ਤੇ ਮਾਨਸਾ। ਮੋਗਾ ਦੇ ਵਿੱਚ ਮੋਗਾ। ਪਟਿਆਲਾ ਦੇ ਵਿੱਚ ਭੁੰਨਰਹੇਰੀ, ਨਾਭਾ, ਪਾਤੜਾਂ, ਪਟਿਆਲਾ, ਰਾਜਪੁਰਾ, ਸਮਾਣਾ। ਰੋਪੜ ਦੇ ਵਿੱਚ ਮੋਰਿੰਡਾ, ਨੂਰਪੁਰ ਬੇਦੀ, ਰੋਪੜ। ਐਸ ਬੀ ਐਸ ਨਗਰ ਦੇ ਵਿੱਚ ਬਲਾਚੌਰ, ਬੰਗਾ, ਐਸ ਬੀ ਐਸ ਨਗਰ ਔਰ ਸਰੋਇਆ ਸਰੋਇਆ ਸੰਗਰੂਰ। ਸੰਗਰੂਰ ਦੇ ਧੂਰੀ, ਮਲੇਰਕੋਟਲਾ, ਸੰਗਰੂਰ ਤੇ ਸੁਨਾਮ ਦੇ ਵਿੱਚ ਲੈਬੋਰਟਰੀ ਹੈ। ਐਸ ਐਸ ਨਗਰ ਦੇ ਵਿੱਚ ਡੇਰਾ ਬੱਸੀ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਗਿੱਦੜਬਾਹਾ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਦੋ ਜਗ੍ਹਾ ਬਣੀ ਹੋਈ ਹੈ। ਤਰਨ ਤਾਰਨ ਵਾਲਿਆਂ ਲਈ ਭਿੱਖੀਵਿੰਡ, ਖਡੂਰ ਸਾਹਿਬ, ਪੱਟੀ ਤੇ ਤਰਨ ਤਾਰਨ ਦੇ ਵਿੱਚ ਬਣੀ ਹੋਈ ਹੈ। ਤਾਂ ਇਹ ਜਿਹੜੀਆਂ ਖੇਤੀਬਾੜੀ ਵਿਭਾਗ ਦੀਆਂ ਲੈਬੋਰਟਰੀ ਦੀ ਤੁਹਾਡੇ ਨਾਲ ਗੱਲ ਕੀਤੀ ਹੈ, ਇਹ ਖੇਤੀਬਾੜੀ ਵਿਭਾਗ ਦਾ ਜਿਹੜਾ ਤੁਹਾਡਾ ਬਲਾਕ ਦਾ ਦਫ਼ਤਰ ਹੋਏਗਾ ਉਹਦੇ ਵਿੱਚ ਬਣੀ ਹੋਈ ਹੈ। ਜਿਹੜੀ ਆਪਾਂ ਗੱਲ ਕੀਤੀ ਸੀ ਕ੍ਰਿਸ਼ੀ ਵਿਗਿਆਨ ਕੇਂਦਰ ਦੀ, ਤਾਂ ਕ੍ਰਿਸ਼ੀ ਵਿਗਿਆਨ ਕੇਂਦਰ ਜਿੱਥੇ ਜਿੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਸਥਿਤ ਹੈ ਉਹਦੀ ਬਿਲਡਿੰਗ ਦੇ ਵਿੱਚ ਹੀ ਇਹ ਬਣਿਆ ਹੋਇਆ ਹੈ। ਜਿਹੜੇ ਆਪਾਂ ਗੱਲ ਕੀਤੀ ਸੀਗੀ ਇਹ ਕਿ ਯੂਨੀਵਰਸਿਟੀ ਵਾਲੀ, ਤੇ ਯੂਨੀਵਰਸਿਟੀ ਦੇ ਵਿੱਚ ਹੈ। ਖਾਲਸਾ ਕਾਲਜ ਦੀ ਲੈਬੋਰਟਰੀ ਖਾਲਸਾ ਕਾਲਜ ਦੇ ਵਿੱਚ ਹੈ। ਯੂਨੀਵਰਸਿਟੀ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਤੇ ਬਠਿੰਡਾ ਇਹਨਾਂ ਖੇਤਰੀ ਖੋਜ ਕੇਂਦਰ ਦੇ ਵਿੱਚ ਬਣੀ ਹੋਈ ਹੈ। ਜਿਹੜੀਆਂ ਆਪਾਂ ਪੰਜ ਸਿਟਰਸ ਸਟੇਟ ਦੀ ਗੱਲ ਕੀਤੀ ਸੀਗੀ, ਤਾਂ ਪੰਜ ਸਿਟਰਸ ਸਟੇਟ ਦੇ ਵਿੱਚ ਜਿਹੜੀ ਹੈਗੀ ਆ ਸਿਟਰਸ ਸਟੇਟ ਦੇ ਮੇਨ ਦਫ਼ਤਰ ਦੇ ਵਿੱਚ, ਉੱਥੇ ਜਿਹੜਾ ਹੈਗਾ ਇਹਨਾਂ ਦੀਆਂ ਲੈਬੋਰਟਰੀ ਬਣੀਆਂ ਹੋਈਆਂ, ਤਾਂ ਤੁਸੀਂ ਉੱਥੇ ਜਾ ਕੇ ਆਪਣੀ ਜਿਹੜੀ ਮਿੱਟੀ ਅਤੇ ਪਾਣੀ ਦੀ ਜਾਂਚ ਕਰਵਾ ਸਕਦੇ। ਕਈ ਜਗ੍ਹਾ ਤੇ ਕੇਵਲ ਕੁਛ ਤੱਤ ਹੀ ਚੈੱਕ ਕੀਤੇ ਜਾ ਰਹੇ ਹੈ, ਤਾਂ ਮਿੱਟੀ ਦਾ ਸੈਂਪਲ ਦੇਣ ਤੋਂ ਪਹਿਲਾਂ ਉੱਥੇ ਗੱਲ ਕਰ ਲੈਣਾ ਕਿ ਅਸੀਂ ਛੋਟੇ ਅਤੇ ਵੱਡੇ ਸਾਰੇ ਤੱਤ ਚੈੱਕ ਕਰਾਉਣੇ ਆ। ਜੇ ਤੁਹਾਨੂੰ ਉਹ ਲੈਬੋਰਟਰੀ ਇਹ ਦੱਸਦੀ ਹੈ ਕਿ ਵੀ ਅਸੀਂ ਜਿਹੜਾ ਹੈਗਾ ਸਾਰੇ ਤੱਤ ਚੈੱਕ ਨਹੀਂ ਕਰ ਸਕਦੇ, ਤਾਂ ਉੱਥੇ ਜੋ ਅਧਿਕਾਰੀ ਹੈਗਾ ਉਹਦੇ ਨਾਲ ਗੱਲ ਕਰ ਲੈਣਾ, ਤਾਂ ਤੁਹਾਨੂੰ ਤੁਹਾਡੇ ਨੇੜੇ ਦੀ ਲੈਬੋਰਟਰੀ ਦੱਸ ਸਕਦਾ, ਕਿਉਂਕਿ ਮਾਰਕਫੈਡ ਵੀ ਅੱਠ ਜਿਹੜਾ ਹੈਗਾ ਮਿੱਟੀ ਜਾਂਚ ਕੇਂਦਰ ਪੰਜਾਬ ਦੇ ਚਲਾ ਰਿਹਾ, ਉਹਦੀ ਲਿਸਟ ਮੈਨੂੰ ਆਨਲਾਈਨ ਕਿਤੋਂ ਉਪਲਬਧ ਨਹੀਂ ਹੋ ਸਕੀ, ਤਾਂ ਉਹ ਵੀ ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਹੈ ਇਹਨਾਂ ਦਾ, ਤਾਂ ਤੁਸੀਂ ਉੱਥੇ ਵੀ ਜਾ ਸਕਦੇ ਹੋ। ਤਾਂ ਜ਼ਿਆਦਾਤਰ ਹਿੱਸੇ ਦੇ ਵਿੱਚ ਇਹ ਫ੍ਰੀ ਟੈਸਟਿੰਗ ਹੈ ਅਤੇ ਕੁਛ ਜਗ੍ਹਾ 'ਤੇ ਜਿਹੜਾ ਹੈਗਾ ਜੇਕਰ ਫੀਸ ਲਈ ਜਾਂਦੀ ਤਾਂ ਬੜੀ ਨੋਮੀਨਲ ਫੀਸ ਹੁੰਦੀ ਹੈ, ਤਾਂ ਉਹ ਫੀਸ ਭਰਨ ਦੇ ਵਿੱਚ ਵੀ ਸਾਨੂੰ ਮੇਰੇ ਖਿਆਲ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਅੱਗੇ ਹਜ਼ਾਰਾਂ ਰੁਪਏ ਬਚਣੇ ਹੈ। ਨਹੀਂ ਤਾਂ ਫਿਰ ਉਹੀ ਕੰਮ ਹੋਣਾ ਹੈ ਕਿ ਅਸੀਂ ਝਾੜ ਸਾਡਾ ਆਉਣਾ ਨਹੀਂ ਅਤੇ ਅਸੀਂ ਮੁੜ ਕੇ ਰੌਲਾ ਪਾਉਣਾ ਕਿ ਮੇਰਾ ਝਾੜ ਕਿਉਂ ਘੱਟ ਗਿਆ, ਮੇਰਾ ਝਾੜ ਕਾਹਤੋਂ ਘੱਟ ਗਿਆ, ਕਿਉਂਕਿ ਸਾਨੂੰ ਪਤਾ ਹੀ ਨਹੀਂ ਕਿ ਜ਼ਮੀਨ 'ਚ ਘਾਟ ਕਿਸ ਚੀਜ਼ ਦੀ ਹੈ, ਅਤੇ ਅਸੀਂ ਖਰਚਾ ਕਰ ਦੇਣਾ ਬਹੁਤ ਜ਼ਿਆਦਾ, ਅਤੇ ਜਦੋਂ ਆਪਾਂ ਨੂੰ ਖਰਚਾ ਜ਼ਿਆਦਾ ਹੋ ਗਿਆ ਅਤੇ ਮੁਨਾਫਾ ਸਾਡਾ ਘੱਟ ਜਾਣਾ। ਮੈਂ ਕਿ ਮਿੱਟੀ ਪਾਣੀ ਦੀ ਜਾਂਚ ਉਵੇਂ ਹੀ ਜ਼ਰੂਰੀ ਹੈ ਜਿਵੇਂ ਜਿਹੜਾ ਹੈਗਾ ਇੱਕ ਵਿਅਕਤੀ ਦੇ ਖੂਨ ਦੀ ਜਾਂਚ ਜ਼ਰੂਰੀ ਹੈ। ਮੰਨ ਲਓ ਕਿ ਵਿਅਕਤੀ ਬਿਮਾਰ ਹੋ ਜਾਂਦਾ, ਜਿਹਦੇ ਪਤਾ ਹੀ ਨਹੀਂ ਕਿ ਇਹਨੂੰ ਮਲੇਰੀਆ ਹੋਇਆ ਕਿ ਇਹਨੂੰ ਟਾਈਫਾਇਡ ਹੋਇਆ, ਤਾਂ ਉਹਦੇ ਦਵਾਈ ਕਾਹਦੀ ਲਓਗੇ? ਤਾਂ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਬੰਦੇ ਨੂੰ ਮਲੇਰੀਆ ਕਿ ਟਾਈਫਾਇਡ ਹੈ, ਤਾਂ ਨਾਲ ਦੀ ਨਾਲ ਦਵਾਈ ਲੈ ਕੇ ਬੰਦਾ ਠੀਕ ਹੋ ਜਾਂਦਾ। ਇਸੇ ਲਈ ਮਿੱਟੀ ਅਤੇ ਪਾਣੀ ਦੀ ਜਾਂਚ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਨੂੰ ਪਹਿਲ ਦੇ ਆਧਾਰ 'ਤੇ ਕਰਵਾਓ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।